ਨੂੰ ਇਹ ਸਰੀਰ ਜਿਹੜਾ ਮਿਲਿਆ ਹੈ, ਕੁਝ ਸਮੇਂ ਵਾਸਤੇ ਮਿਲਿਆ ਹੈ। ਇਸ ਸਰੀਰ ਵਿੱਚੋਂ ਜਿੰਦ ਨੇ ਨਿਕਲ ਜਾਣਾ ਹੈ। ਇਸ ਕਰਕੇ ਕਹਿੰਦੇ ਇਸ ਸਰੀਰ ਦੇ ਰਾਹੀਂ ਇਸ ਜਿੰਦ ਨੂੰ, ਇਸ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ। ਇਸ ਸਰੀਰ ਦੇ ਰਾਹੀਂ। ਇਹ ਸਰੀਰ ਮੰਨੋ ਇੱਕ ਗੱਡੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਰੀਰ ਨੂੰ ਘੋੜੀ ਕਿਹਾ ਹੈ। ਘੋੜੀ ਘੋੜੀ ਕਾਹ ਵਾਸਤੇ ਵਰਤੀ ਜਾਂਦੀ? ਕਿਤੇ ਮੰਜ਼ਿਲ ਪਰ ਜਾਣ ਵਾਸਤੇ। ਗੱਡੀਆਂ ਰੱਖੀਆਂ ਆਪਾਂ ਨੇ, ਗੱਡੀਆਂ ਦੀ ਵਰਤੋਂ ਕੀ ਕਾਹਦੇ ਵਾਸਤੇ ਕਰਦੇ ਹਾਂ? ਕਿਸੇ ਮੰਜ਼ਿਲ ਤੇ ਜਾਣ ਵਾਸਤੇ, ਕਿਸੇ ਥਾਂ ਤੇ ਪਹੁੰਚਣ ਵਾਸਤੇ ਗੱਡੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਰਕੇ ਆਹ ਜਿਹੜਾ ਸਰੀਰ ਹੈ, ਇਸ ਸਰੀਰ ਦੀ ਵੀ ਵਰਤੋਂ ਕਰਨੀ ਹੈ। ਕਾਹਦੇ ਵਾਸਤੇ ਕਰਨੀ ਹੈ? ਇਸ ਸਰੀਰ ਦੇ ਰਾਹੀਂ ਇਸ ਆਤਮਾ ਨੇ ਪਰਮਾਤਮਾ ਤੱਕ ਪਹੁੰਚਣਾ ਹੈ। ਹੁਣ ਜੇ ਕਿਸੇ ਦੇ ਘਰਾਂ ਗੱਡੀ ਹੋਵੇ, ਗੱਡੀ ਤਾਂ ਘਰਾਂ ਖੜੀ ਹੈ, ਪਰ ਜਾਂਦਾ ਕਿਤੇ ਨਹੀਂ ਹੈ। ਗੱਡੀ ਨੂੰ ਸਜਾਈ ਜਾਂਦਾ ਹੈ, ਗੱਡੀ ਨੂੰ ਸਵਾਰੀ ਜਾਂਦਾ ਹੈ, ਗੱਡੀ ਤੇ ਬੈਠ ਕੇ ਚਲਾ ਕੇ ਕਿਤੇ ਜਾਂਦਾ ਹੈ ਨਹੀਂ, ਉਸ ਨੂੰ ਮੂਰਖ ਕਹਾਂਗੇ ਆਪਾਂ। ਇਸੇ ਤਰੀਕੇ ਦੇ ਨਾਲ ਆਹ ਗੱਡੀ ਤਾਂ ਸਾਨੂੰ ਮਿਲੀ ਹੈ, ਸਰੀਰ ਘੋੜੀ, ਇਸ ਸਰੀਰ ਦੀ ਸੇਵਾ ਬੜੀ ਕਰਦਾ ਮਨੁੱਖ, ਸਰੀਰ ਨੂੰ ਸਾਂਭਦਾ ਬੜਾ, ਚੰਗੀਆਂ ਚੰਗੀਆਂ ਖੁਰਾਕਾਂ, ਚੰਗੇ ਚੰਗੇ ਕੱਪੜਿਆਂ ਦੇ ਨਾਲ, ਚੰਗੇ ਚੰਗੇ ਗਹਿਣਿਆਂ ਦੇ ਨਾਲ ਇਸ ਨੂੰ ਸਜਾਉਂਦਾ, ਪਰ ਇਸ ਸਰੀਰ ਦੀ ਵਰਤੋਂ ਨਹੀਂ ਕਰਦਾ ਜਿਸ ਕੰਮ ਵਾਸਤੇ ਮਿਲਿਆ ਹੈ। ਕਾਹਦੇ ਵਾਸਤੇ ਮਿਲਿਆ? ਇਸ ਸਰੀਰ ਦੇ ਰਾਹੀਂ ਹੀ ਇਸ ਆਤਮਾ ਨੇ ਪਰਮਾਤਮਾ ਤੱਕ ਪਹੁੰਚਣਾ ਹੈ। ਕਿਵੇਂ? ਜਿੰਨਾ ਚਿਰ ਸਰੀਰ ਹੈ ਉਨਾ ਚਿਰ ਆਪਣੀਆਂ ਅੱਖਾਂ ਦੇ ਨਾਲ ਗੁਰੂ ਦਾ ਦਰਸ਼ਨ ਕਰਦੇ ਰਹੋ। ਗੁਰਮੁਖ ਪਿਆਰਿਓ, ਆਹ ਵਰਤੋਂ ਕਰਨੀ ਸਰੀਰ ਦੀ। ਜਿੰਨਾ ਚਿਰ ਸਰੀਰ ਹੈ ਕੰਨਾਂ ਵਿੱਚ ਗੁਰੂ ਦਾ ਜਸ ਪਾਉਂਦੇ ਰਹੋ। ਇਹ ਸਰੀਰ ਨੇ ਕਿਤੇ ਨੂੰ ਡਿੱਗ ਜਾਣਾ, ਮਿੱਟੀ 'ਚ ਮਿਲ ਜਾਣਾ। ਜਿੰਨਾ ਚਿਰ ਸਰੀਰ ਹੈ ਪੈਰਾਂ ਨਾਲ ਚੱਲ ਕੇ ਗੁਰੂ ਦੀ ਸੰਗਤ ਵਿੱਚ ਆਉਂਦੇ ਰਹੋ। ਆਹ ਸਮਾਂ ਸਾਰਿਆਂ ਉੱਤੇ ਆਉਣਾ ਜਿਹੜਾ ਬੀਬੀ ਜਸਵੀਰ ਉੱਤੇ, ਜਸਵੀਰ ਕੌਰ ਜੀ ਦੇ ਉੱਤੇ ਆਇਆ। ਇੱਕ ਦਿਨ ਸਾਡਾ ਸਰੀਰ ਵੀ ਹੋਣਾ ਨਹੀਂ। ਜਿੰਨਾ ਚਿਰ ਸਰੀਰ ਹੈ ਉਨਾ ਚਿਰ ਆਪਣੀ ਜੀਭ ਦੇ ਰਾਹੀਂ ਕਦੇ ਵਾਹਿਗੁਰੂ ਕਹਿ ਲਿਆ ਕਰੋ, ਬਾਣੀ ਪੜ੍ਹ ਲਿਆ ਕਰੋ। ਜਿੰਨਾ ਚਿਰ ਸਰੀਰ ਹੈ ਹੱਥਾਂ ਦੇ ਨਾਲ ਕਦੇ ਸਾਧ ਸੰਗਤ ਦੀ ਸੇਵਾ ਕਰ ਲਈ, ਕਿਸੇ ਦਾ ਕੰਮ ਸਵਾਰ ਦਿੱਤਾ।
ਜਿੰਨਾ ਚਿਰ ਸਰੀਰ ਹੈ ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਚੇਤੇ ਕਰਦੇ ਰਹੋ, ਇਹ ਸਰੀਰ ਨੇ ਡਿੱਗ ਜਾਣਾ ਹੈ। ਜਿਉਂ-ਜਿਉਂ ਮਨੁੱਖ ਆਪਣੇ ਸਰੀਰ ਦੀ ਇਸ ਤਰੀਕੇ ਦੇ ਨਾਲ ਵਰਤੋਂ ਕਰੇਗਾ ਨਾ, ਉਹਦੀ ਆਤਮਾ ਰੱਬ ਵੱਲ ਨੂੰ ਤੁਰ ਪਏਗੀ। ਇਸ ਕਰਕੇ ਸਰੀਰ ਦੇ ਸ਼ਮਸ਼ਾਨ ਘਾਟ ਜਾਣ ਤੋਂ ਪਹਿਲਾਂ ਪਹਿਲਾਂ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜੋ। ਆਹ ਕੰਮ ਲੈਣਾ ਸਰੀਰ ਦਾ। ਪਰ ਮਨੁੱਖ ਕੀ ਲੈਂਦਾ, ਕੀ ਕੰਮ ਕਰਦਾ? ਜੋ ਕੁਝ ਵੀ ਕਰਦਾ ਸਰੀਰ ਲਈ ਕਰਦਾ, ਸਰੀਰ ਨੂੰ ਹੀ ਪਾਲੀ ਜਾਂਦਾ, ਸਰੀਰ ਦੀ ਵਰਤੋਂ ਕਰਦਾ ਨਹੀਂ ਹੈ, ਸਰੀਰ ਨੂੰ ਬਥੇਰਾ ਸਾਂਭਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਭਾਈ, ਤੇਰਾ ਇਸ ਜਗਤ ਵਿੱਚ ਕੁਝ ਵੀ ਨਹੀਂ ਹੈ, ਤੈਨੂੰ ਜਿਹੜਾ ਇਹ ਸਰੀਰ ਮਿਲਿਆ, ਇਹ ਸਰੀਰ ਦੇ ਵਿੱਚ ਆਤਮਾ, ਇਸ ਜਿੰਦ ਨੂੰ ਪਾਇਆ ਰੱਬ ਨੇ, ਇਸੀ ਕਰਕੇ ਪਾਇਆ ਤਾਂ ਕਿ ਤੇਰੀ ਜਿੰਦ, ਤੇਰੀ ਆਤਮਾ ਪ੍ਰਮਾਤਮਾ ਵਿੱਚ ਲੀਨ ਹੋ ਸਕੇ। ਕਿਉਂਕਿ ਅਖੀਰ ਨੂੰ ਮਨੁੱਖ ਦੇ ਕੋਲ, ਮਨੁੱਖ ਦੇ ਲਈ, ਆਤਮਾ ਦੇ ਲਈ ਇਹੀ ਅਰਦਾਸ ਹੈ, ਸਤਿਗੁਰੂ ਜੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼। ਆਖਰੀ ਮੰਗ ਇਹੀ ਹੈ, ਇੱਕੋ ਮੰਗ ਰਹਿ ਜਾਂਦੀ। ਇਸ ਕਰਕੇ ਕਿਉਂਕਿ ਅਸਲ ਮੰਗ ਹੀ ਇਹ ਹੈ, ਜਿੰਨਾ ਚਿਰ ਮਨੁੱਖ ਦਾ ਸਰੀਰ ਹੈ ਓਨਾ ਚਿਰ ਇਸ ਸਰੀਰ ਦੇ ਰਾਹੀਂ ਉਸ ਰੱਬ ਨਾਲ ਜੁੜੋ, ਗੁਰੂ ਨਾਲ ਜੁੜੋ। ਨੌਕਰੀ ਕਰਦੇ ਹੋਏ, ਖੇਤੀਬਾੜੀ ਕਰਦੇ ਹੋਏ, ਦੁਕਾਨਦਾਰੀ ਕਰਦੇ ਹੋਏ, ਬੱਚਿਆਂ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ, ਕੰਮਕਾਰ ਕਰਦੇ ਹੋਏ, ਗੁਰੂ ਦੀ ਸੰਗਤ ਕਰਦੇ ਹੋਏ ਆਪਣੀ ਸੁਰਤੀ ਬਿਰਤੀ ਨੂੰ ਰੱਬ ਨਾਲ ਜੋੜ ਕੇ ਰੱਖੋ, ਕਿਉਂਕਿ ਆਹ ਸਮਾਂ ਸਾਰਿਆਂ ਉੱਤੇ ਆਉਣਾ, ਸਭ ਕੁਝ ਛੁੱਟ ਜਾਣਾ ਹੈ ਬੰਦਾ। ਕਿਉਂਕਿ ਮਨੁੱਖ ਦਾ ਇਸ ਜਗਤ ਵਿੱਚ ਕੁਝ ਵੀ ਨਹੀਂ ਹੈ, ਜੇ ਹੈ ਤਾਂ ਰੱਬ ਹੀ ਆਪਣਾ, ਗੁਰੂ ਹੀ ਆਪਣਾ ਹੈ। ਸਾਧ ਸੰਗਤ ਵਿੱਚ ਮਿਲ ਕਰਕੇ ਜਪਿਆ ਹੋਇਆ ਨਾਮ ਸਾਡੇ ਕੰਮ ਆਉਣਾ, ਹੋਰ ਕੋਈ ਚੀਜ਼ ਸਾਡੇ ਅਖੀਰ ਨੂੰ ਕੰਮ ਨਹੀਂ ਆਉਣੀ ਹੈ, ਕੋਈ ਚੀਜ਼ ਕੰਮ ਨਹੀਂ ਆਉਣੀ ਹੈ। ਪਰ ਮਨੁੱਖ ਰੱਬ ਨੂੰ ਤਾਂ ਆਪਣਾ ਕਹਿੰਦਾ ਹੀ ਨਹੀਂ ਹੈ, ਗੁਰੂ ਨੂੰ ਤਾਂ ਆਪਣਾ ਕਹਿੰਦਾ ਹੀ ਨਹੀਂ ਹੈ। ਕਿਹੜੀ ਚੀਜ਼ ਹੈ ਜਿਸ ਨੂੰ ਕਹਿੰਦਾ ਨਹੀਂ ਕਿ ਮੇਰੀ ਹੈ, ਮੇਰੀ ਨਹੀਂ ਹੈ? ਪੁੱਤਰ ਮੇਰੇ, ਧੀਆਂ ਮੇਰੀਆਂ, ਕੋਠੀਆਂ ਮੇਰੀਆਂ, ਜ਼ਮੀਨਾਂ ਮੇਰੀਆਂ, ਜਾਇਦਾਦ ਮੇਰੀ, ਧਨ ਦੌਲਤ ਮੇਰਾ, ਹਰ ਚੀਜ਼ ਨੂੰ ਕਹਿੰਦਾ ਮੇਰਾ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕੁਛ ਆਪਣਾ, ਸਭ ਕੁਝ ਆਪਣਾ ਬਣਾਈ ਬੈਠਾ, ਸਭ ਕੁਝ ਕਹਿੰਦਾ ਮੇਰਾ। ਪਰ ਜੋ ਹੈ ਆਪਣਾ ਉਸ ਨੂੰ ਬੇਗਾਨਾ ਸਮਝੀ ਬੈਠਾ।
ਸਭ ਕੁਝ ਕਹਿੰਦਾ ਮੇਰਾ। ਕਾਮਣ ਦੇਹ ਕਾਮ ਲਵਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕੁਝ ਆਪਣਾ ਇੱਕ ਰਾਮ ਪਰਾਇਆ। ਇੱਕ ਰਾਮ ਨੂੰ, ਇੱਕ ਰੱਬ ਨੂੰ ਪਰਾਇਆ ਸਮਝੀ ਬੈਠਾ। ਰੱਬ ਹੀ ਆਪਣਾ, ਹੋਰ ਕੁਝ ਵੀ ਆਪਣਾ ਨਹੀਂ ਹੈ। ਅਖੀਰ ਵੇਲੇ ਕਿਸੇ ਨੇ ਵੀ ਕਿਸੇ ਦੇ ਕੰਮ ਨਹੀਂ ਆਉਣਾ ਹੈ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ ਰਾਮ ਕੀ ਨਾ ਜਪੈ ਸਵੇਰਾ। ਕਹਿੰਦੇ ਆਪਣੇ ਹਿਰਦੇ ਵਿੱਚ ਵਾਹਿਗੁਰੂ ਨੂੰ ਕਿਉਂ ਨਹੀਂ ਜਪਣਾ ਸ਼ੁਰੂ ਕਰ ਦਿੰਦਾ? ਹਿਰਦੇ ਰਾਮ ਕੀ ਨਾ ਜਪੈ ਸਵੇਰਾ। ਮਨੁੱਖ ਹਰ ਚੀਜ਼ ਨੂੰ, ਸਤਿਗੁਰੂ ਜੀ ਕਹਿੰਦੇ ਹਨ, ਆਪਣ ਤਨ ਨਹੀਂ ਜਾ ਕੋ ਗਰਬਾ। ਆ ਜਿਹੜਾ ਸਰੀਰ ਹੈ ਇਹ ਵੀ ਤੇਰਾ ਨਹੀਂ ਹੈ, ਇਹ ਤੈਨੂੰ ਮਿਲਿਆ ਹੋਇਆ, ਇਹ ਤੋਂ ਕੰਮ ਲੈ ਲੈ। ਆਪਣੇ ਘਰ ਵਿੱਚ ਕੋਈ ਚੀਜ਼ ਹੋਵੇ ਨਾ ਆਈ ਹੋਈ ਬਗਾਨੀ, ਆਪਾਂ ਪਤਾ ਕੀ ਸੋਚਦੇ, ਕਿਤੇ ਕੰਮ ਲੈ ਲਓ, ਇਹ ਮੋੜ ਦੇਣੀ। ਘਰਾਂ ਕਿਸੇ ਦੀ ਗੱਡੀ ਆਈ ਹੋਵੇ, ਬੰਦਾ ਸੋਚਦਾ ਚਲੋ ਗੱਡੀ ਤੇ ਕੰਮ ਲੈ ਲਓ, ਫਿਰ ਮੋੜ ਦੇਣੀ ਹੈ। ਇਸੇ ਤਰੀਕੇ ਨਾਲ ਸਰੀਰ ਵੀ ਮੋੜਨਾ ਗੁਰਮੁਖ ਪਿਆਰਿਓ ਸਾਡਾ ਨਹੀਂ ਹੈ, ਤੋਂ ਕੰਮ ਲੈ ਲਓ ਜਿੰਨਾ ਲੈ ਹੁੰਦਾ। ਪਰ ਬੰਦਾ ਤਾਂ ਕਹੇਗਾ ਮੈਂ ਕੰਮ ਲੈ ਰਿਹਾ, ਕੋਈ ਕੰਮ ਨਹੀਂ ਲੈ ਰਹੇ ਆਪਾਂ। ਇਹ ਤੋਂ ਕੰਮ ਇਹੀ ਲੈਣਾ ਕਿ ਵੱਧ ਤੋਂ ਵੱਧ ਗੁਰੂ ਦੀ ਸੰਗਤ ਕਰੋ, ਇਹਦੇ ਰਾਹੀਂ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਰੱਬ ਹੀ ਸਾਡਾ ਆਪਣਾ। ਕਹਿੰਦੇ ਸਰੀਰ ਵੀ ਤੇਰਾ ਨਹੀਂ ਹੈ, ਤੈਨੂੰ ਮਿਲਿਆ, ਇਹ ਤੋਂ ਕੰਮ ਲੈ ਲਾ। ਆਪਣ ਤਨ ਨਹੀਂ ਜਾਂ ਕੋ ਗਰਬਾ, ਰਾਜ ਮਿਲਖ ਨਹੀਂ ਆਪਣ ਦਰਬਾ। ਰਾਜ ਗੱਦੀ ਧਨ ਦੌਲਤ ਕੁਝ ਵੀ ਆਪਣਾ ਨਹੀਂ ਹੈ। ਬੀਬੀ ਛੱਡ ਗਈ, ਆਪਾਂ ਨੇ ਵੀ ਛੱਡ ਜਾਣਾ, ਸਭ ਛੱਡ ਛੱਡ ਕੇ ਜਾ ਰਹੇ। ਰਾਜ ਮਿਲਖ ਨਹੀਂ ਆਪਣ ਦਰਬਾ, ਆਪਣ ਨਹੀਂ ਕਾਕੋ ਲਪਟਾਇਓ, ਜਿਹਦੇ ਨਾਲ ਚਿੰਬੜਿਆ ਹੋਇਆ ਕੁਝ ਵੀ ਤੇਰਾ ਨਹੀਂ ਹੈ। ਆਪਣ ਨਹੀਂ ਕਾਕੋ ਲਪਟਾਇਓ, ਆਪਣ ਨਾਮ ਸਤਿਗੁਰ ਤੇ ਪਾਇਓ। ਆਪਣਾ ਨਾਮ, ਆਪਣਾ ਨਾਮ ਹੈ ਵਾਹਿਗੁਰੂ ਦਾ ਨਾਮ ਸਤਿਗੁਰੂ ਕੋਲੋਂ ਮਿਲਣਾ, ਸਤਿਗੁਰੂ ਦੇ ਕੋਲੋਂ ਵਾਹਿਗੁਰੂ ਦਾ ਨਾਮ ਪ੍ਰਾਪਤ ਕਰੋ। ਇਹੀ ਨਾਲ ਜਾਣਾ, ਹੋਰ ਕੁਝ ਵੀ ਨਾਲ ਨਹੀਂ ਜਾਣਾ। ਆਪਣ ਨਾਮ ਸਤਿਗੁਰ ਤੇ ਪਾਇਓ, ਸੁਤ ਬੰਤਾ ਆਪਣ ਨਹੀਂ ਭਾਈ। ਪੁੱਤਰ ਘਰ ਵਾਲੀ, ਘਰ ਵਾਲਾ ਕੁਝ ਵੀ ਆਪਣੇ ਨਹੀਂ ਕੰਮ ਆਉਣਾ ਅਖੀਰ ਨੂੰ। ਸੁਤ ਬੰਤਾ ਆਪਣ ਨਹੀਂ ਭਾਈ।
ਇਸ਼ਟ ਮੀਤ ਆਪ ਬਾਪ ਨਾ ਮਾਈ, ਮਿੱਤਰ ਪਿਆਰੇ ਮਾਂ ਬਾਪ ਕਿਸੇ ਨੇ ਅਖੀਰ ਨੂੰ ਸਹਾਇਤਾ ਨਹੀਂ ਕਰਨੀ ਹੈ। ਇਸ਼ਟ ਮੀਤ ਆਪ ਬਾਪ ਨਾ ਮਾਈ, ਸੋਨਾ ਰੂਪਾ ਫੁੰਨ ਨਹੀਂ ਦਾਮ। ਇਹ ਸੋਨਾ ਚਾਂਦੀ ਬੰਦਾ ਦੇਖ ਦੇਖ ਕੇ ਖੁਸ਼ ਹੁੰਦਾ ਹੈ, ਟਰੰਕਾਂ 'ਚ ਪਏ ਰਹਿ ਜਾਂਦੇ ਗਹਿਣੇ। ਸੋਨਾ ਰੂਪਾ ਫੁੰਨ ਨਹੀਂ ਦਾਮ, ਹੈਵਰ ਗੈਵਰ ਆਪਣ ਨਹੀਂ ਕਾਮ। ਇਹ ਹਾਥੀ ਘੋੜੇ ਗੱਡੀਆਂ ਮੋਟਰਸਾਈਕਲ ਜੀਪਾਂ ਬੱਸਾਂ ਸਭ ਘਰੇ ਖੜਾ ਖੜੀਆਂ ਰਹਿ ਜਾਂਦੀਆਂ, ਪੈਰ ਵਿੱਚ ਜੁੱਤੀ ਵੀ ਨਹੀਂ ਹੁੰਦੀ। ਕੋਈ ਚੀਜ਼ ਤੂੰ ਨਾਲ ਨਹੀਂ ਲਿਜਾ ਸਕੇਗਾ ਕਿਉਂਕਿ ਕਫਨ ਨੂੰ ਜੇਬ ਨਹੀਂ ਹੁੰਦੀ, ਕੋਈ ਚੀਜ਼ ਨਾਲ ਨਹੀਂ ਜਾਏਗੀ ਤੇਰੀ। ਹੈਵਰ ਗੈਵਰ ਆਪਣ ਨਹੀਂ ਕਾਮ। ਕਹਿੰਦੇ ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਜਿਸਨੇ ਜਿਸ ਦੇ ਉੱਤੇ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਜਿਸ ਦੀ ਆਤਮਾ ਨੂੰ ਸਤਿਗੁਰੂ ਨੇ ਰੱਬ ਨਾਲ ਮਿਲਾ ਦਿੱਤਾ, ਮਾਨੋ ਉਸਨੇ ਸਭ ਕੁਛ ਹੀ ਪ੍ਰਾਪਤ ਕਰ ਲਿਆ, ਉਹਦਾ ਸਭ ਕੁਛ ਹੀ ਹੈ। ਆਹ ਮਨੁੱਖਾ ਜਨਮ ਜਿਹੜਾ ਮਿਲਿਆ ਇਹ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰਨ ਵਾਸਤੇ ਹੈ, ਹੋਰ ਕੋਈ ਕੰਮ ਨਹੀਂ ਸਰੀਰ ਦਾ। ਇਸ ਕਰਕੇ ਸਤਿਗੁਰੂ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਇਹ ਬਾਣੀ ਜਿਹੜੀ ਹੈ ਕੇਵਲ ਪੜ੍ਹਨ ਵਾਸਤੇ ਗਾਉਣ ਵਾਸਤੇ ਨਹੀਂ ਹੈ, ਇਸ ਨੂੰ ਸਮਝ ਕੇ ਦੇਖੀਏ ਇਹਦੇ ਵਿੱਚ ਕਿਤਨਾ ਕੁਝ ਰੱਖਿਆ ਪਿਆ ਗੁਰੂ ਮਹਾਰਾਜ ਨੇ, ਕਿਤਨੇ ਹੀਰੇ ਮੋਤੀ ਹਨ ਇਹਦੇ ਵਿੱਚ। ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੇ ਆਨ ਲਟਾਵੇ। ਕਹਿੰਦੇ ਤੇਰਾ ਕੁਝ ਵੀ ਨਹੀਂ ਇੱਥੇ। ਬੰਦਾ ਆਪਣੇ ਪਰਿਵਾਰ ਨੂੰ ਸਮਝਦਾ ਮੇਰਾ ਪਰਿਵਾਰ, ਆਪਣੇ ਪਰਿਵਾਰ ਲਈ ਦੂਜੇ ਪਰਿਵਾਰਾਂ ਨੂੰ ਲੁੱਟ ਕੇ ਲਿਆਉਂਦਾ। ਆਪਣੇ ਪਰਿਵਾਰ ਨੂੰ ਸੁਖੀ ਰੱਖਣ ਵਾਸਤੇ ਦੂਜੇ ਦੇ ਪਰਿਵਾਰ ਨੂੰ ਦੁਖੀ ਕਰਨਾ, ਦੂਜੇ ਦੇ ਪਰਿਵਾਰ, ਪਰਿਵਾਰ ਨੂੰ ਲੁੱਟਣਾ, ਉਹ ਲੁੱਟਿਆ ਹੋਇਆ ਸਮਾਨ ਆਪਣੇ ਪਰਿਵਾਰ ਉੱਤੇ ਨਿਛਾਵਰ ਕਰਨਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਜਿਸ ਨੂੰ ਲੁੱਟ ਕੇ ਲਿਆਇਆ ਉਹ ਵੀ ਤੇਰਾ ਨਹੀਂ ਹੈ, ਜਿਹਦੇ ਅੱਗੇ ਤੂੰ ਆਪ ਲੁੱਟਿਆ ਜਾ ਰਿਹਾ ਲਟਾ ਰਿਹਾ ਉਹ ਵੀ ਤੇਰਾ ਨਹੀਂ ਹੈ। ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਅਖੀਰ ਨੂੰ ਹਿਸਾਬ ਕਿਤਾਬ ਤਾਂ ਤੇਰੀ ਜਿੰਦ ਨਾਲ ਹੋਣਾ ਹੈ। ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੇ। ਛਿਨ ਛਿਨ ਕਰਕੇ ਸਾਡਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ।
ਅਸੀਂ ਤਕੜੇ ਨਹੀਂ ਹੁੰਦੇ ਜਾ ਰਹੇ, ਕਮਜ਼ੋਰ ਹੁੰਦੇ ਜਾ ਰਹੇ। ਜੋ ਅਸੀਂ ਪਰਸੋਂ ਸੀ ਕੱਲ੍ਹ ਨਹੀਂ ਸੀ, ਜੋ ਕੱਲ੍ਹ ਸੀ ਉਹ ਅੱਜ ਨਹੀਂ ਹਾਂ, ਜੋ ਅੱਜ ਆ ਉਹ ਕੱਲ੍ਹ ਨੂੰ ਨਹੀਂ ਹੋਵਾਂਗੇ। ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਪਰ ਸਾਨੂੰ ਪਤਾ ਨਹੀਂ ਲੱਗਦਾ ਨਾਲ ਦੀ ਨਾਲ। ਕਈ ਵਾਰੀ ਆਪਾਂ ਆਪਣੀ ਫੋਟੋ ਪੰਜ ਸਾਲ ਮਗਰੋਂ, ਦਸ ਸਾਲ ਮਗਰੋਂ ਦੇਖੀਏ ਨਾ, ਫਿਰ ਪਤਾ ਲੱਗਦਾ ਵੀ ਅੱਜ ਤੇ ਦਸ ਸਾਲ ਪਹਿਲਾਂ ਮੈਂ ਇਹੋ ਜਿਹਾ ਸੀ। ਰੋਜ਼ ਦਾ ਰੋਜ਼ ਪਤਾ ਨਹੀਂ ਲੱਗਦਾ। ਸਰੀਰ ਰੋਜ਼ ਕਮਜ਼ੋਰ ਹੁੰਦਾ ਜਾ ਰਿਹਾ ਸਾਡਾ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਖ ਕੋਈ ਪਾਨੀਓ ਨਾ ਪਾਵੈ। ਕਹਿੰਦੇ ਜਿਨ੍ਹਾਂ ਨੂੰ ਦੇਖ ਦੇਖ ਕੇ ਖੁਸ਼ ਹੁੰਨਾ, ਆ ਵੀ ਮੇਰੇ, ਆ ਵੀ ਮੇਰੇ, ਆ ਵੀ ਮੇਰੇ, ਕਹਿੰਦੇ ਤੈਨੂੰ ਬੁਢੇਪੇ 'ਚ ਪਤਾ ਲੱਗ ਜਾਣਾ ਕਿਸੇ ਨੇ ਤੇਰਾ ਨਹੀਂ ਬਣਨਾ, ਕਿਸੇ ਨੇ ਨਹੀਂ ਤੇਰਾ ਬਣਨਾ। ਜਿਵੇਂ ਸਤਿਗੁਰੂ ਜੀ ਦਾ ਇੱਕ ਹੋਰ ਫਰਮਾਨ ਹੈ, ਕਹਿੰਦੇ ਜੋਬਨ ਗਿਆ ਬਤੀਤ ਜਰ ਮਲ ਬੈਠੀ ਆ। ਜਵਾਨੀ ਲੰਘ ਜਾਂਦੀ ਹੈ, ਬੁਢੇਪਾ ਆ ਜਾਂਦਾ। ਜੋਬਨ ਗਿਆ ਬਤੀਤ ਜਰ ਮਲ ਬੈਠੀ ਆ, ਕਰ ਕੰਪੈ ਸਿਰ ਡੋਲ ਨੈਣ ਨਾ ਡਿਠਿਆ। ਕਰ ਕਰ ਮੈਨੇ ਹੱਥ, ਹੱਥ ਕੰਬਣ ਲੱਗ ਜਾਂਦੇ ਬੁਢੇਪੇ ਵਿੱਚ। ਸਿਰ ਡੋਲ, ਸਿਰ ਝੋਲ ਮਾਰਨ ਲੱਗ ਜਾਂਦਾ ਬੁਢੇਪੇ ਦੇ ਵਿੱਚ। ਨੈਣ ਨਾ ਡਿਠਿਆ, ਅੱਖਾਂ ਦੀ ਨਿਗਾਹ ਘਟ ਜਾਂਦੀ ਹੈ। ਕਰ ਕੰਪੈ ਸਿਰ ਡੋਲ ਨੈਣ ਨਾ ਡਿਠਿਆ, ਨੈਣ ਨੈਣ ਦਿਸੈ ਬਿਨ ਭਜਨ ਹਿੱਸੇ ਛੋੜ ਮਾਇਆ ਚਾਲਿਆ। ਅੱਖਾਂ ਤੋਂ ਦਿਖਦਾ ਕੁਝ ਨਹੀਂ ਹੈ। ਜਿਸ ਮਾਇਆ ਨੂੰ ਕਹਿੰਦਾ ਰਿਹਾ ਮੇਰੀ ਮਾਇਆ, ਮੇਰਾ ਧਨ ਦੌਲਤ, ਮੇਰਾ ਪਰਿਵਾਰ, ਕੋਠੀਆਂ, ਜ਼ਮੀਨਾਂ, ਜਾਇਦਾਦਾਂ, ਧਨ ਦੌਲਤ, ਸਭ ਕੁਝ ਜਿਹੜਾ ਆਪਣਾ ਸਮਝਦਾ ਸੀ, ਸਭ ਕੁਝ ਛੱਡ ਕੇ ਜਾਣ ਨੂੰ ਤਿਆਰ ਹੋ ਜਾਂਦਾ ਅਖੀਰ ਨੂੰ। ਕਰ ਕੰਪੈ ਸਿਰ ਡੋਲ ਨੈਣ ਨਾ ਡੀਠਿਆ, ਨੈਣ ਨੈਣ ਦਿਸੈ ਬਿਨ ਭਜਨ ਹਿੱਸੈ ਛੋੜ ਮਾਇਆ ਚਾਲਿਆ। ਕਿਹਾ ਨਾ ਮਾਨੈ ਸਿਰ ਖਾਕ ਛਾਨੈ। ਬੁਢੇਪੇ ਦੇ ਵਿੱਚ ਜਿਹੜੇ ਪੁੱਤਰਾਂ ਨੂੰ ਪੋਤਿਆਂ ਨੂੰ ਕਹਿ ਰਿਹਾ ਸੀ ਮੇਰੇ ਮੇਰੇ, ਬੁਢੇਪੇ ਦੇ ਵਿੱਚ ਉਹ ਵੀ ਕਹਿਣਾ ਨਹੀਂ ਮੰਨਦੇ। ਫਿਰ ਮਨ ਸਿਰ ਵਿੱਚ ਸੁਆਹ ਪਾਉਂਦੇ ਹਨ, ਟਕੇ ਟਕੇ ਵਰਗਾ ਜਵਾਬ ਦਿੰਦੇ ਹਨ। ਕਿਸੇ ਨੇ ਕਹਿਣਾ ਨਹੀਂ ਮੰਨਣਾ ਤੇਰਾ। ਕਿਹਾ ਨਾ ਮੰਨੈ ਸਿਰ ਖਾਕ ਛਾਨੈ, ਸਿਰ ਵਿੱਚ ਖਾਕ ਪਾਉਂਦੇ ਹਨ, ਭਾਵ ਕਹਿਣਾ ਨਹੀਂ ਮੰਨਦੇ, ਟਕੇ ਟਕੇ ਵਰਗਾ ਜਵਾਬ ਦਿੰਦੇ ਹਨ। ਕਿਹਾ ਨਾ ਮੰਨੈ ਸਿਰ ਖਾਕ ਛਾਨੈ, ਕਿਹਾ ਨਾ ਮੰਨੈ ਸਿਰ ਖਾਕ ਛਾਨੈ, ਜਿਨ ਸੰਗ ਮਨ ਤਨ ਜਾਲਿਆ। ਜਿਨ੍ਹਾਂ ਦੀ ਖਾਤਰ ਤ੍ਰਿਸ਼ਨਾ ਦੀ ਅੱਗ ਵਿੱਚ ਜਲਦਾ ਰਿਹਾ ਮੂਰਖਾ, ਕਿਸੇ ਨੇ ਤੇਰੇ ਕੰਮ ਨਹੀਂ ਆਉਣਾ।
ਕਿਹਾ ਨਾ ਮਾਨੇ ਸਿਰ ਖਾਕ ਛਾਨੈ, ਜਿਨ ਸੰਗ ਮਨ ਤਨ ਜਾਲਿਆ। ਰਾਮ ਰੰਗ ਅਪਾਰ ਪੂਰਨ ਨਿਮਖ ਮਨ ਮੈਂ ਬੂਠਿਆ, ਬਿਨਵੰਤ ਨਾਨਕ ਕੋਟ ਕਾਗਰ ਬਿਨ ਸਵਾਰ ਨਾ ਝੂਠਿਆ। ਆ ਜਿਹੜਾ ਸਰੀਰ ਹੈ ਇਹ ਝੂਠਾ ਨਾਸਵਾਨ ਹੈ। ਜਦੋਂ ਇਹਦੇ ਵਿੱਚੋਂ ਜਿੰਦ ਨਿਕਲ ਗਈ, ਇਹ ਸਰੀਰ ਘਾਹ ਦੇ ਫੂਸ ਵਾਂਗੂ, ਕਾਗਜ਼ਾਂ ਵਾਂਗੂ ਇੱਕ ਸਕਿੰਟ ਵਿੱਚ ਜਲ ਕੇ ਰਾਖ ਹੋ ਜਾਣਾ। ਇੱਦਾਂ ਹੀ ਹੁੰਦਾ ਨਾ, ਉੱਥੇ ਖੜੇ ਖੜੇ ਦੇਖ ਲੈਂਦੇ ਆਪਾਂ, ਜਦੋਂ ਖਤਮ ਹੋ ਜਾਂਦਾ, ਜਦੋਂ ਸਰੀਰ ਜਲ ਜਾਂਦਾ ਘਾਹ ਦੇ ਫੂਸ ਫੂਸ ਵਾਂਗੂ। ਕਹਿੰਦੇ ਨਾ ਮਾਣ ਨਾ ਕਰੇ ਤੋਂ ਕੰਮ ਲੈ ਲੈ ਬਸ, ਕੋਈ ਚੀਜ਼ ਤੇਰੀ ਨਹੀਂ ਹੈ। ਆਹ ਸਮਾਂ ਸਾਰਿਆਂ ਦੇ ਉੱਤੇ ਆਉਣਾ। ਜਿਸ ਮਰਿਆਦਾ ਦੇ ਵਿੱਚ ਆਪਾਂ ਜੁੜੇ ਬੈਠੇ ਨਾ, ਇਸ ਮਰਿਆਦਾ ਦੇ ਵਿੱਚ ਜੁੜਨ ਦਾ ਮਤਲਬ ਹੀ ਇਹ ਹੈ ਕਿ ਸਾਨੂੰ ਸਮਝ ਆ ਜਾਵੇ ਇਹ ਜਿਹੜਾ ਸਮਾਂ ਬੀਬੀ ਉੱਤੇ ਆਇਆ, ਜਸਵੀਰ ਕੌਰ ਜੀ ਦੇ ਉੱਤੇ ਆਇਆ, ਇਹ ਸਾਡੇ ਉੱਤੇ ਵੀ ਆਉਣਾ, ਪਤਾ ਨਹੀਂ ਕਦੋਂ ਆ ਜਾਣਾ। ਇਹ ਕੋਈ ਜ਼ਰੂਰੀ ਨਹੀਂ ਬੁੱਢੇ ਹੋ ਕੇ। ਆ ਦੇਖੋ ਬਜ਼ੁਰਗ ਬੈਠੇ ਆ ਜੀ, ਬਜ਼ੁਰਗ ਬੈਠੇ ਆ, ਉਹਨਾਂ ਦਾ ਬੱਚਾ ਪਹਿਲਾਂ ਲੰਘ ਗਿਆ। ਪਤਾ ਕਿਸੇ ਨੂੰ? ਕਿਸੇ ਨੂੰ ਕੋਈ ਨਹੀਂ ਪਤਾ ਹੈ ਮੌਤ ਨੇ ਕਦੋਂ ਆ ਜਾਣਾ ਹੈ। ਕਿਸੇ ਨੂੰ ਬਚਪਨ ਵਿੱਚ ਲੈ ਜਾਂਦਾ, ਕਿਸੇ ਨੂੰ ਜਵਾਨੀ ਵਿੱਚ ਲੈ ਜਾਂਦਾ। ਇਹ ਸਮਾਂ ਆਉਣਾ ਸਾਰਿਆਂ ਦੇ ਉੱਤੇ, ਕੋਈ ਬਚ ਨਹੀਂ ਸਕੇਗਾ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਹਿਰਦੇ ਰਾਮ ਕੀ ਨਾ ਜਪੈ ਸਵੇਰਾ,
ਸਵੇਰਾ ਪੈ ਸਵੇਰਾ
ਹਿਰਦੇ ਰਾਮ ਕੀ ਨਾ ਜਪੈ ਸਵੇਰਾ, ਜਪੈ ਸਵੇਰਾ।
ਜਪੈ ਸਵੇਰਾ
ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿਤ ਕਬੀਰ ਕੋਈ ਨਹੀਂ ਤੇਰਾ। ਮਨ ਮੇਰੇ ਭੂਲੇ ਕਪਟ ਨ ਕੀਜੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ।
ਨ ਕੀਜੈ ਅਪਟ ਨ ਕੀਜੈ ਲੀਜੈ
ਅੰਤ ਨਵੇਰਾ ਤੇਰੇ ਜੀ ਪੈ ਲੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀ।
ਪਹਿਲੀ ਜੈ ਜੀ ਪਹਿਲੀ ਜੈ।
ਮਨ ਮੇਰੇ ਭੁੱਲੇ, ਹੇ ਮੇਰੇ ਭੁੱਲੇ ਮਨ ਕਪਟੀ ਨਾ ਬਣ। ਮਨ ਮੇਰੇ ਭੁੱਲੇ ਪਾਪ ਨਾ ਕਰ, ਕਪਟ ਨਾ ਕੀਜੈ, ਕਿਉਂਕਿ ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਕਿਉਂਕਿ ਹਿਸਾਬ ਕਿਤਾਬ ਤੇਤੋਂ ਲਿਆ ਜਾਣਾ, ਸਰੀਰ ਤੋਂ ਨਹੀਂ ਲਿਆ ਜਾਣਾ। ਸਰੀਰ ਨੇ ਤਾਂ ਮਿੱਟੀ ਬਣ ਜਾਣਾ, ਇਹ ਤਾਂ ਮਿੱਟੀ ਹੈ। ਜਿਸ ਸਰੀਰ ਦੇ ਲਈ, ਜਿਸ ਸਰੀਰ ਨੂੰ ਸਜਾਉਣ ਦੇ ਲਈ, ਸਰੀਰ ਨੂੰ ਸੁੱਖ ਦੇਣ ਦੇ ਲਈ ਕਿੰਨੇ ਪਾਪ ਕਰਦਾ ਤੂੰ, ਸਰੀਰ ਨੇ ਮਿੱਟੀ 'ਚ ਮਿਲ ਜਾਣਾ, ਪਰ ਇਹਦੇ ਲਈ, ਪਰਿਵਾਰ ਦੇ ਲਈ ਜੋ ਤੂੰ ਪਾਪ ਕਰਦਾ, ਉਹਨਾਂ ਪਾਪਾਂ ਦਾ ਹਿਸਾਬ ਕਿਤਾਬ ਤੇਰੇ ਤੋਂ ਲਿਆ ਜਾਣਾ। ਕਿਉਂਕਿ ਸਰੀਰ ਅਤੇ ਜਿੰਦ ਦਾ ਮੇਲ ਮਿਲਾਪ ਵੀ ਝੂਠਾ ਗੁਰਮੁਖ ਪਿਆਰ। ਕੀ ਮੇਲ ਮਿਲਾਪ ਆ, ਕੀ ਪਿਆਰ ਹੈ, ਸਰੀਰ ਦੇ ਵਿੱਚੋਂ ਨਿਕਲ ਜਾਂਦੀ ਜਿੰਦ, ਪਤਾ ਨਹੀਂ ਲੱਗਦਾ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ। ਕਹਿੰਦੇ ਇਸ ਸਰੀਰ ਦਾ ਅਤੇ ਜਿੰਦ ਦਾ ਕੀ ਪਿਆਰ ਹੈ, ਝੂਠਾ ਪਿਆਰ ਹੈ। ਸਰੀਰ ਦੇ ਵਿੱਚੋਂ ਨਿਕਲ ਜਾਂਦੀ, ਇੱਕ ਸਕਿੰਟ ਵਿੱਚ ਨਿਕਲ ਜਾਂਦੀ ਹੈ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ, ਇਸ ਨੂੰ ਕੂੜ ਬੋਲ ਬੋਲ ਕੇ ਕੇ ਖਵਾਲੀਐ ਜੇ ਚਲਦਿਆਂ ਨਾਲ ਨਾ ਜਾਏ। ਇਸ ਸਰੀਰ ਨੂੰ ਪਾਲਣ ਦੇ ਲਈ, ਇਸ ਸਰੀਰ ਦੇ ਲਈ, ਇਸ ਨੂੰ ਸੁਖੀ ਰੱਖਣ ਦੇ ਲਈ ਪਾਪ ਨਾ ਕਰ, ਠੱਗੀਆਂ ਨਾ ਮਾਰ। ਇਸ ਨੂੰ ਕੂੜ ਬੋਲ ਬੋਲ ਕੇ ਖਵਾਲੀਐ ਜੇ ਚਲਦਿਆਂ ਨਾਲ ਨਾ ਜਾਏ। ਇਹ ਸਰੀਰ ਨੇ ਜਿੰਦ ਦੇ ਨਾਲ ਨਹੀਂ ਜਾਣਾ, ਉੱਥੇ ਸਰੀਰ ਨੇ ਨਹੀਂ ਹੋਣਾ ਜਿੱਥੇ ਹਿਸਾਬ ਕਿਤਾਬ ਲੈਣਾ ਤੇਰੇ ਕੋਲ। ਹੇ ਮੇਰੀ ਇਹ ਜਿੰਦੇ, ਜਿੱਥੇ ਤੇਰਾ ਹਿਸਾਬ, ਤੇਰੇ ਨਾਲ ਹਿਸਾਬ ਕਿਤਾਬ ਕੀਤਾ ਜਾਣਾ ਨਾ, ਉੱਥੇ ਸਰੀਰ ਨੇ ਤਾਂ ਹੋਣਾ ਨਹੀਂ। ਸਰੀਰ ਦੇ ਲਈ ਪਾਪ ਨਾ ਕਰ। ਇਸ ਨੂੰ ਕੋੜ ਕੂੜ ਬੋਲ ਬੋਲ ਕੇ ਖਵਾਲੀਏ ਜੇ ਚਲਦਿਆਂ ਨਾਲ ਨਾ ਜਾਏ।
ਚੱਲ
ਕਿਉਂਕਿ ਕਾਇਆ ਮਿੱਟੀ ਅੰਧ ਹੈ, ਕਾਇਆ ਸਰੀਰ ਇਹ ਤਾਂ ਮਿੱਟੀ ਹੈ, ਇਹ ਤਾਂ ਅਗਿਆਨੀ ਹੈ। ਕਾਇਆ ਮਿੱਟੀ ਅੰਧ ਹੈ। ਪੌਣੋਂ ਪੁੱਛਿਆ ਜਾਏ ਪੌਣੋਂ ਜਿੰਦ ਆਤਮਾ, ਜਿੰਦ ਨੂੰ ਪੁੱਛਿਆ ਜਾਣਾ ਕੀ ਤੈਂ ਖੱਟਿਆ, ਕਹਾਂ ਗਵਾਇਆ।
ਪੌਣੋਂ ਪੁੱਛੇ ਜਾਏ, ਜਦੋਂ ਜਿੰਦ ਤੋਂ ਹਿਸਾਬ ਕਿਤਾਬ ਲਿਆ ਜਾਣਾ, ਪੁੱਛਿਆ ਜਾਣਾ, ਫਿਰ ਇਹਦੇ ਕੋਲ ਕੋਈ ਜਵਾਬ ਨਹੀਂ ਹੈ। ਇਹਦੇ ਕੋਲ ਫਿਰ ਇੱਕੋ ਗੱਲ ਹੈ, ਹਉ ਤਾਂ ਮਾਇਆ ਮੋਹਿਆ। ਹੇ ਵਾਹਿਗੁਰੂ, ਤੈਂ ਸਰੀਰ ਦਿੱਤਾ ਸੀ ਮੈਨੂੰ ਕੀਮਤੀ, ਪਰ ਮੈਂ ਸਰੀਰ ਤੋਂ ਕੰਮ ਨਹੀਂ ਲਿਆ। ਮੈਂ ਕਦੇ ਅੱਖਾਂ ਨਾਲ ਗੁਰੂ ਦਾ ਦਰਸ਼ਨ ਨਹੀਂ ਕਰਿਆ, ਮੈਂ ਕੰਨਾਂ ਦੇ ਨਾਲ ਗੁਰੂ ਦਾ ਜਸ ਨਹੀਂ ਸੁਣਿਆ, ਮੈਂ ਪੈਰਾਂ ਨਾਲ ਚੱਲ ਕੇ ਕਦੇ ਗੁਰੂ ਦੀ ਸੰਗਤ ਵਿੱਚ ਨਹੀਂ ਗਿਆ, ਹੱਥਾਂ ਨਾਲ ਕਦੇ ਸਾਧ ਸੰਗਤ ਦੀ ਸੇਵਾ ਨਹੀਂ ਕੀਤੀ। ਮੈਂ ਤਾਂ ਸਰੀਰ ਦੀ ਸੇਵਾ ਕਰੀ ਗਿਆ, ਸਰੀਰ ਲਈ ਹੀ ਠੱਗੀਆਂ ਚੋਰੀਆਂ ਮਾਰੀ ਕੀਤੀਆਂ, ਮੈਂ ਸਰੀਰ ਤੋਂ ਕੰਮ ਨਹੀਂ ਲਿਆ, ਇਹ ਮੇਰਾ ਦੋਸ਼ ਹੈ। ਹਉ ਤਾਂ ਮਾਇਆ ਮੋਹਿਆ, ਮੈਂ ਮਾਇਆ ਦੇ ਮੋਹ ਵਿੱਚ ਹੀ ਫਸਿਆ ਰਿਹਾ। ਇਹ ਜੀਵ ਆਤਮਾ ਦੇ ਕੋਲ ਬਸ ਇਹੀ ਫਿਰ ਗੱਲ ਹੈ, ਕੋਈ ਜਵਾਬ ਨਹੀਂ ਇਹਦੇ ਕੋਲ। ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਏ, ਜਿਸ ਕਰਕੇ ਹੁਣ ਮੇਰਾ ਆਉਣਾ ਜਾਣਾ ਬਣਿਆ ਰਹੇਗਾ, ਮੁੜ ਮੁੜ ਕੇ ਫਿਰ ਮੈਂ ਜੂਨੀਆਂ ਵਿੱਚ ਭਟਕਾਂਗਾ। ਵੇਹਾਂ ਤੇ ਜੂਨੀਆਂ ਵਿੱਚ ਕਈ ਜਨਮ ਪਈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਿਰ ਬਿਰਖ ਜੋਇਓ। ਏਦਾਂ ਦੀਆਂ ਜੂਨੀਆਂ ਵਿੱਚੋਂ ਭਟਕਦੇ ਭਟਕਦੇ ਨੂੰ ਮੈਨੂੰ ਕੀਮਤੀ ਸਰੀਰ ਮਿਲਿਆ ਸੀ, ਪਰ ਮੈਂ ਉਸ ਸਰੀਰ ਤੋਂ ਕੰਮ ਨਹੀਂ ਲੈ ਸਕਿਆ। ਇਹ ਮੇਰਾ ਆਪਣਾ ਦੋਸ਼ ਹੈ, ਇਹ ਪ੍ਰਭੂ ਤੇਰਾ ਦੋਸ਼ ਨਹੀਂ ਹੈ। ਹੁਣ ਮੈਨੂੰ ਫਿਰ ਉਹਨਾਂ ਜੂਨੀਆਂ ਵਿੱਚ ਜਾਣਾ ਪੈਣਾ। ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਓ, ਨਾਨਕ ਹੁਕਮ ਨਾ ਜਾਤੋ ਖਸਮ ਕਾ, ਜੇ ਰਹਾ ਸੱਚ ਸਮਾਏ। ਮੈਂ ਵਾਹਿਗੁਰੂ ਦੇ ਹੁਕਮ ਨੂੰ ਨਹੀਂ ਜਾਣਿਆ, ਜੇ ਉਹਦੇ ਹੁਕਮ ਨੂੰ ਜਾਣ ਲੈਂਦਾ ਤਾਂ ਮੈਂ ਤੇਰੇ ਵਿੱਚ ਲੀਨ ਹੋ ਜਾਣਾ ਸੀ, ਸਰੀਰ ਦੇ ਹੁੰਦੇ ਹੋਏ ਹੀ ਤੇਰੇ ਵਿੱਚ ਲੀਨ ਹੋ ਜਾਣਾ ਸੀ। ਪਰ ਇਹ ਮੇਰੇ ਵਿੱਚ ਮੇਰਾ ਦੋਸ਼ ਹੈ, ਇਹ ਕਸੂਰ ਮੇਰਾ ਹੀ ਹੈ, ਇਹ ਮੇਰੇ ਵਿੱਚ ਹੀ ਕਮੀ ਹੈ, ਮੈਂ ਸਰੀਰ ਤੋਂ ਕੰਮ ਨਹੀਂ ਲੈ ਸਕਿਆ। ਇਸ ਕਰਕੇ ਗੁਰਮੁਖ ਪਿਆਰਿਓ, ਆਹ ਸਮਾਂ ਸਾਰਿਆਂ ਦੇ ਉੱਤੇ ਆਉਣਾ। ਇਹ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਗੁਰੂ ਨਾਲ ਜੁੜ ਜਾਓ। ਆਪ ਵੀ, ਆਪਣੇ ਬੱਚਿਆਂ ਨੂੰ ਵੀ, ਆਪਣੇ ਪਰਿਵਾਰ ਨੂੰ ਗੁਰੂ ਦੀ ਸੰਗਤ ਨਾਲ ਜੋੜ ਕੇ ਰੱਖੋ। ਗੁਰੂ ਦੀ ਸੰਗਤ ਨਾਲ ਜੁੜੋ, ਗੁਰੂ ਦੀ ਬਾਣੀ ਨਾਲ ਜੁੜੋ। ਸੋ ਇਸ ਕਰਕੇ ਸਤਿਗੁਰੂ ਜੀ ਇਸ ਪਵਿੱਤਰ ਬਚਨਾਂ ਰਾਹੀਂ ਸਮਝਾਉਂਦੇ ਹਨ, ਕੋਈ ਨਹੀਂ ਤੇਰਾ ਕਹਿਤ ਕਬੀਰ, ਕੋਈ ਨਹੀਂ ਤੇਰਾ ਕਹਿਤ ਕਬੀਰ। ਹਿਰਦੇ ਰਾਮ ਕੀ ਜਪੈ ਸਵੇਰਾ, ਹਿਰਦੇ ਰਾਮ ਕੀ ਨਾ ਜਪੈ ਸਵੇਰਾ, ਹਿਰਦੇ ਰਾਮ ਕੀ ਨਾ ਜਪੈ ਸਵੇਰਾ, ਜਪੈ ਸਵੇਰਾ।
ਸਵੇਰਾ, ਜਪੈ ਸਵੇਰਾ, ਕੀਨਾ ਜਪੈ ਸਵੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ,
ਤੇਰਾ।
ਕਹਿਤ ਕਬੀਰ ਕੋਈ ਨਹੀਂ ਤੇਰਾ, ਕੋਈ ਨਹੀਂ ਤੇਰਾ, ਕੋਈ ਨਹੀਂ ਤੇਰਾ। ਸੋ ਆਓ ਪਿਆਰ ਦੇ ਨਾਲ ਦੱਸੇ ਟਾਈਮ ਮੁਤਾਬਕ ਸਮਾਪਤੀ ਕਰੀਏ। ਬੇਅੰਤ ਸੰਗਤਾਂ ਨੇ ਕੀਰਤਨ ਦਾ, ਗੁਰੂ ਦੇ ਸ਼ਬਦ ਦਾ, ਗੁਰਬਾਣੀ ਦਾ ਸਤਿਕਾਰ ਕੀਤਾ। ਮਹਾਰਾਜ ਚੜ੍ਹਦੀਆਂ ਕਲਾਂ, ਹਰ ਮੈਦਾਨ ਫਤਿਹ, ਗੁਰ ਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਣ ਸਤਿਗੁਰੂ ਜੀ। ਆਓ ਪਿਆਰ ਦੇ ਨਾਲ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦਾ ਕੀਰਤਨ, ਉਪਰੰਤ ਬੀਬੀ ਜਸਵੀਰ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ ਹੈ। ਆਓ ਸਮਾਪਤੀ ਕਰੀਏ।